Pakistan ਵੱਲੋਂ ਡਰੋਨ ਰਾਹੀਂ ਭਾਰਤ ਵਿੱਚ ਆ ਗਈ ਏ ਕੇ ਸੰਤਾਲੀ, ਡਿਲੀਵਰੀ ਲੈਣ ਵਾਲੇ ਦੀ ਪੁਲਿਸ ਕਰ ਰਹੀ ਹੈ ਭਾਲ।
ਇੱਕ ਪਿੰਡ ਘੋੜੇ ਚੱਕ ਦੇ ਏਰੀਏ ਦੇ ਵਿੱਚ ਉੱਥੇ ਅਹ, ਜਿਹੜੀ ਡਰੋਨ ਦੀ ਡ੍ਰੌਪਿੰਗ ਹੈਗੀ ਹੈ ਤੇ ਉਹਦੇ ਰਾਹੀਂ A K ਸੰਤਾਲੀ ਤੇ ਇੱਕ ਮੈਗਜ਼ੀਨ ਤੇ ਉਹਦੇ ਨਾਲ ਸੈਂਤੀ ਲਾਈਵ ਕਾਰਟ੍ਰਿਜਸ ਜਿਹੜੇ ਬਰਾਮਦ ਹੋਏ ਆ। ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਅਹ, ਹਜੇ ਤਾਂ ਇਹ ਮਤਲਬ ਖਾਲੀ ਇੱਕ ਜਗ੍ਹਾ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਉੱਥੇ ਪਈ ਸੀ ਤੇ ਬਟ ਇਹਦੇ ਨਾਲ ਜਿਹਦਾ ਵੀ ਹੋਈ, ਜਿਹਨੇ ਮੰਗਾਈ ਹੋਈ, ਤੇ ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਾਫੀ ਨੇੜੇ, ਤੇ ਅਸੀਂ ਉਹ ਵੀ ਲੱਭ ਲਾਂਗੇ।
ਇਹ ਸਰ ਕਿੱਥੋਂ ਆਇਆ ਸਰ, ਜਿਹੜਾ ਇਹ ਹਥਿਆਰ ਦਾ ਜ਼ਖੀਰਾ ਕਿੱਧਰੋਂ ਆਇਆ?
ਇਹ Pakistan ਤੋਂ।
ਸਰ, ਕਿਵੇਂ ਆਇਆ ਸਰ ਇਹ?
ਸਰ, ਕਿਵੇਂ ਸੂਚਨਾ ਮਿਲੀ ਕਿ ਇਸ ਚੀਜ਼ ਦੀ ਤੁਹਾਨੂੰ?
ਇਹ ਡਰੋਨ ਰਾਹੀਂ ਡਰੋਨ ਰਾਹੀਂ ਸਾਡੀ ਪੁਲਿਸ ਦੇ ਕੋਲ, ਲੋਕਲ ਪੁਲਿਸ ਕੋਲ ਮਮਦੋਟ, ਉਹਨਾਂ ਕੋਲ ਸੂਚਨਾ ਸੀਗੀ ਤੇ ਉਸ ਤੋਂ ਮੌਕੇ ਤੇ ਗਏ, ਰਿਕਵਰ ਕੀਤਾ।
ਸਰ, ਇਹ ਹਥਿਆਰ ਇੰਨੇ ਵੱਡਾ ਆਇਆ ਹੈ ਜਿਹੜਾ ਕਿ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ ਸੀ, ਕੀ ਸੀ ਸਰ ਇਹ ਸਾਰਾ?
ਇਹ ਤਾਂ ਐਵੇਂ ਹੈ ਜੀ ਵੀ ਅਸੀਂ ਉਹ ਜਦੋਂ ਬੰਦੇ ਫੜ ਲਾਂਗੇ, ਸਾਡੀ ਇਨਫੋਰਮੇਸ਼ਨ ਇੱਕ ਦੋ ਸਾਨੂੰ ਮਿਲੀਆਂ ਤੇ ਜਿਹੜੇ ਕੁਝ ਜਾਣੇ ਜ- ਸ਼ੱਕੀ ਜਿਹੜੇ ਹੈਗੇ ਸਾਡੇ, ਅਸੀਂ ਜਲਦ ਤੋਂ ਜਲਦ ਉਹਨਾਂ ਨੂੰ ਕਰ ਲਾਂਗੇ ਗ੍ਰਿਫਤਾਰ। ਉਸ ਤੋਂ ਬਾਅਦ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ। ਜੀ, ਇਹ ਇੱਕ ਪਿੰਡ ਘੋੜੇ ਚੱਕ ਦੇ ਏਰੀਏ ਦੇ ਵਿੱਚ ਉੱਥੇ ਅਹ, ਜਿਹੜੀ ਡਰੋਨ ਦੀ ਡ੍ਰੌਪਿੰਗ ਹੈਗੀ ਹੈ ਤੇ ਉਹਦੇ ਰਾਹੀਂ A K ਸੰਤਾਲੀ ਤੇ ਇੱਕ ਮੈਗਜ਼ੀਨ ਤੇ ਉਹਦੇ ਨਾਲ ਸੈਂਤੀ ਲਾਈਵ ਕਾਰਟ੍ਰਿਜਸ ਜਿਹੜੇ ਬਰਾਮਦ ਹੋਏ ਆ। ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਅਹ, ਹਜੇ ਤਾਂ ਇਹ ਮਤਲਬ ਖਾਲੀ ਇੱਕ ਜਗ੍ਹਾ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਉੱਥੇ ਪਈ ਸੀ ਤੇ ਬਟ ਇਹਦੇ ਨਾਲ ਜਿਹਦਾ ਵੀ ਹੋਈ, ਜਿਹਨੇ ਮੰਗਾਈ ਹੋਈ, ਤੇ ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਾਫੀ ਨੇੜੇ, ਤੇ ਅਸੀਂ ਉਹ ਵੀ ਲੱਭ ਲਾਂਗੇ।
ਇਹ ਸਰ ਕਿੱਥੋਂ ਆਇਆ ਸਰ, ਜਿਹੜਾ ਇਹ ਹਥਿਆਰ ਦਾ ਜ਼ਖੀਰਾ ਕਿੱਧਰੋਂ ਆਇਆ?
ਇਹ Pakistan ਤੋਂ।
ਸਰ, ਕਿਵੇਂ ਆਇਆ ਸਰ ਇਹ?
ਸਰ, ਕਿਵੇਂ ਸੂਚਨਾ ਮਿਲੀ ਕਿ ਇਸ ਚੀਜ਼ ਦੀ ਤੁਹਾਨੂੰ?
ਇਹ ਡਰੋਨ ਰਾਹੀਂ ਡਰੋਨ ਰਾਹੀਂ ਸਾਡੀ ਪੁਲਿਸ ਦੇ ਕੋਲ, ਲੋਕਲ ਪੁਲਿਸ ਕੋਲ ਮਮਦੋਟ, ਉਹਨਾਂ ਕੋਲ ਸੂਚਨਾ ਸੀਗੀ ਤੇ ਉਸ ਤੋਂ ਮੌਕੇ ਤੇ ਗਏ, ਰਿਕਵਰ ਕੀਤਾ।
ਸਰ, ਇਹ ਹਥਿਆਰ ਇੰਨੇ ਵੱਡਾ ਆਇਆ ਹੈ ਜਿਹੜਾ ਕਿ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ ਸੀ, ਕੀ ਸੀ ਸਰ ਇਹ ਸਾਰਾ?
ਇਹ ਤਾਂ ਐਵੇਂ ਹੈ ਜੀ ਵੀ ਅਸੀਂ ਉਹ ਜਦੋਂ ਬੰਦੇ ਫੜ ਲਾਂਗੇ, ਸਾਡੀ ਇਨਫੋਰਮੇਸ਼ਨ ਇੱਕ ਦੋ ਸਾਨੂੰ ਮਿਲੀਆਂ ਤੇ ਜਿਹੜੇ ਕੁਝ ਜਾਣੇ ਜ- ਸ਼ੱਕੀ ਜਿਹੜੇ ਹੈਗੇ ਸਾਡੇ, ਅਸੀਂ ਜਲਦ ਤੋਂ ਜਲਦ ਉਹਨਾਂ ਨੂੰ ਕਰ ਲਾਂਗੇ ਗ੍ਰਿਫਤਾਰ। ਉਸ ਤੋਂ ਬਾਅਦ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ। ਜੀ, ਇਹ ਇੱਕ ਪਿੰਡ ਘੋੜੇ ਚੱਕ ਦੇ ਏਰੀਏ ਦੇ ਵਿੱਚ ਉੱਥੇ ਅਹ, ਜਿਹੜੀ ਡਰੋਨ ਦੀ ਡ੍ਰੌਪਿੰਗ ਹੈਗੀ ਹੈ ਤੇ ਉਹਦੇ ਰਾਹੀਂ A K ਸੰਤਾਲੀ ਤੇ ਇੱਕ ਮੈਗਜ਼ੀਨ ਤੇ ਉਹਦੇ ਨਾਲ ਸੈਂਤੀ ਲਾਈਵ ਕਾਰਟ੍ਰਿਜਸ ਜਿਹੜੇ ਬਰਾਮਦ ਹੋਏ ਆ। ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ। ਅਹ, ਹਜੇ ਤਾਂ ਇਹ ਮਤਲਬ ਖਾਲੀ ਇੱਕ ਜਗ੍ਹਾ ਤੇ ਸਾਨੂੰ ਇਨਫੋਰਮੇਸ਼ਨ ਮਿਲੀ ਸੀ, ਉੱਥੇ ਪਈ ਸੀ ਤੇ ਬਟ ਇਹਦੇ ਨਾਲ ਜਿਹਦਾ ਵੀ ਹੋਈ, ਜਿਹਨੇ ਮੰਗਾਈ ਹੋਈ, ਤੇ ਉਹ ਸਾਡੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਾਫੀ ਨੇੜੇ, ਤੇ ਅਸੀਂ ਉਹ ਵੀ ਲੱਭ ਲਾਂਗੇ।
ਇਹ ਸਰ ਕਿੱਥੋਂ ਆਇਆ ਸਰ, ਜਿਹੜਾ ਇਹ ਹਥਿਆਰ ਦਾ ਜ਼ਖੀਰਾ ਕਿੱਧਰੋਂ ਆਇਆ?
ਇਹ Pakistan ਤੋਂ।
ਸਰ, ਕਿਵੇਂ ਆਇਆ ਸਰ ਇਹ?
ਸਰ, ਕਿਵੇਂ ਸੂਚਨਾ ਮਿਲੀ ਕਿ ਇਸ ਚੀਜ਼ ਦੀ ਤੁਹਾਨੂੰ?
ਇਹ ਡਰੋਨ ਰਾਹੀਂ ਡਰੋਨ ਰਾਹੀਂ ਸਾਡੀ ਪੁਲਿਸ ਦੇ ਕੋਲ, ਲੋਕਲ ਪੁਲਿਸ ਕੋਲ ਮਮਦੋਟ, ਉਹਨਾਂ ਕੋਲ ਸੂਚਨਾ ਸੀਗੀ ਤੇ ਉਸ ਤੋਂ ਮੌਕੇ ਤੇ ਗਏ, ਰਿਕਵਰ ਕੀਤਾ।
ਸਰ, ਇਹ ਹਥਿਆਰ ਇੰਨੇ ਵੱਡਾ ਆਇਆ ਹੈ ਜਿਹੜਾ ਕਿ ਕਿਸੇ ਵਾਰਦਾਤ ਨੂੰ ਅੰਜਾਮ ਦੇਣ ਦੀ ਤਿਆਰੀ ਸੀ, ਕੀ ਸੀ ਸਰ ਇਹਦਾ?
ਇਹ ਤਾਂ ਐਵੇਂ ਹੈ ਜੀ ਵੀ ਅਸੀਂ ਉਹ ਜਦੋਂ ਬੰਦੇ ਫੜ ਲਾਂਗੇ, ਸਾਡੀ ਇਨਫੋਰਮੇਸ਼ਨ ਇੱਕ ਦੋ ਸਾਨੂੰ ਮਿਲੀਆਂ ਤੇ ਜਿਹੜੇ ਕੁਝ ਜਾਣੇ ਸ਼ੱਕੀ ਜਿਹੜੇ ਹੈਗੇ ਸਾਡੇ, ਅਸੀਂ ਜਲਦ ਤੋਂ ਜਲਦ ਉਹਨਾਂ ਨੂੰ ਕਰ ਲਾਂਗੇ ਗ੍ਰਿਫਤਾਰ। ਉਸ ਤੋਂ ਬਾਅਦ ਸਾਰੀਆਂ ਚੀਜ਼ਾਂ ਸਾਹਮਣੇ ਆਉਣਗੀਆਂ।